ਸਤਿ ਸ਼੍ਰੀ ਅਕਾਲ ਦੋਸਤੋ, ਚੈਨਲ News Update Punjab ਦੇਖ ਰਹੇ ਸਾਰੇ ਸਰੋਤਿਆਂ ਨੂੰ ਜੀ ਆਇਆਂ ਨੂੰ ਜੀ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਵੱਡੀ ਖਬਰ ਆ ਰਹੀ ਹੁਣੇ ਹੁਣੇ, ਭਾਰਤ ਵਾਸੀਆਂ ਲਈ ਆਈ ਇਹ ਵੱਡੀ ਖਬਰ। ਖਬਰ ਨੂੰ ਅੰਤ ਤੱਕ ਦੇਖਣਾ, ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਤੁਹਾਡਾ ਲਾਈਕ, ਸ਼ੇਅਰ, ਸਬਸਕ੍ਰਾਈਬ ਮੋਟੀਵੇਸ਼ਨ ਦਾ ਕੰਮ ਕਰਦਾ। ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਦੀ। ਦੋਸਤੋ, ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜੀ ਹਾਂ, ਕੇਂਦਰੀ ਸਿਹਤ ਮੰਤਰਾਲਾ ਦੇ ਭਾਰਤ ਵਿੱਚ ਐਮਪੌਕਸ ਦੇ ਪਹਿਲੇ ਸ਼ੱਕੀ ਕੇਸ ਤੋਂ ਬਾਅਦ ਅਲਰਟ ਹੈ। ਇੱਕ ਵਿਅਕਤੀ ਜੋ ਦੇਸ਼ ਤੋਂ ਪਰਤਿਆ ਹੈ ਅਤੇ ਸ਼ੱਕੀ ਮੰਕੀਪੌਕਸ ਵਾਇਰਸ ਤੋਂ ਪੀੜਤ ਹੈ, ਉਸ ਨੂੰ ਹਸਪਤਾਲ 'ਚ ਆਈਸੋਲੇਸ਼ਨ ਵਿੱਚ ਰੱਖਿਆ ਗਿਆ ਹੈ ਤੇ ਇਨਫੈਕਸ਼ਨ ਦੀ ਪੁਸ਼ਟੀ ਕਰਨ ਦੇ ਲਈ ਉਸ ਦੇ ਨਮੂਨਿਆਂ ਦੀ ਜਾਂਚ ਕੀਤੀ ਜਾ ਰਹੀ ਹੈ। ਸਿਹਤ ਮੰਤਰਾਲੇ ਨੇ ਇੱਕ ਬਿਆਨ ਜਾਰੀ ਕਰਕੇ ਕਿਹਾ ਕਿ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਆ। ਕੇਂਦਰ ਨੇ ਕਿਹਾ ਕਿ ਇੱਕ ਨੌਜਵਾਨ ਮਰਦ ਮਰੀਜ਼ ਜੋ ਕਿ ਹੁਣ, ਜੀ ਹਾਂ, ਹਾਲ ਹੀ 'ਚ ਮੰਕੀਪੌਕਸ ਦੀ ਲਾਗ ਨਾਲ ਲੜ ਰਹੇ ਇੱਕ ਤੋਂ, ਜੀ ਹਾਂ, ਦੇਸ਼ ਤੋਂ ਆਇਆ ਸੀ ਤੇ ਪਛਾਣ ਮੰਕੀਪੌਕਸ ਦੇ ਸ਼ੱਕੀ ਕੇਸ ਵਜੋਂ ਹੋਈ ਆ। ਨਿਊਜ਼ ਏਜੰਸੀ ANI ਦੀ ਰਿਪੋਰਟ ਦੇ ਅਨੁਸਾਰ ਕੇਂਦਰੀ ਸਿਹਤ ਮੰਤਰਾਲੇ ਦੇ ਬਿਆਨ ਜਾਰੀ ਕਰਕੇ ਕਿਹਾ ਗਿਆ ਕਿ ਬਾਂਦਰ ਪੌਕਸ ਦੇ ਪਹਿਲੇ ਸ਼ੱਕੀ ਮਾਮਲੇ ਦੀ ਪੁਸ਼ਟੀ ਯਾਤਰਾ ਨਾਲ ਸੰਬੰਧਿਤ ਲਾਗ ਵਜੋਂ ਹੋਈ ਹੈ ਤੇ ਕੇਂਦਰੀ ਸਿਹਤ ਮੰਤਰਾਲੇ ਨੇ ਆਪਣੇ ਬਿਆਨ 'ਚ ਅੱਗੇ ਕਿਹਾ ਕਿ ਕੇਸ ਇੱਕ ਅਲੱਗ ਥਲੱਗ ਕੇਸ ਹੈ ਜੋ ਕਿ ਭਾਰਤ ਵਿੱਚ ਜੁਲਾਈ 2022 ਤੋਂ ਬਾਅਦ ਸਾਹਮਣੇ ਆਏ 30 ਮਾਮਲਿਆਂ ਦੇ ਸਮਾਨ ਹੈ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।